ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਮੋਸਟਲੀ ਨਾ ਮੈਂ ਤੁਹਾਨੂੰ ਸਵੇਰ ਦਾ ਵਿਊ ਦਿਖਾਉਣੀ ਆ ਆਪਣੇ ਘਰ ਦੇ ਫਰੰਟ ਤੋਂ, ਪਰ ਅੱਜ ਨਾ ਮੈਂ ਤੁਹਾਨੂੰ ਰਾਤ ਦਾ ਵਿਊ ਦਿਖਾਣੀ ਆ। ਇੱਥੇ ਨਾ ਹੁਣ ਕ੍ਰਿਸਮਸ ਦੇ ਦਿਨ ਨੇ, ਮਤਲਬ ਹੁਣ ਅੱਗੇ 2 ਵੀਕ ਬਾਅਦ ਕ੍ਰਿਸਮਸ ਹੋਊਗੀ। ਤੇ ਦੇਖੋ ਕਿੰਨੀਆਂ ਲਾਈਟਸ ਲੱਗੀਆਂ ਹੋਈਆਂ ਨੇ ਨਾ, ਗੋਰਿਆਂ ਨੇ ਨਾ ਆਪਣੇ ਘਰਾਂ ਨੂੰ ਕਿਵੇਂ ਲਾਈਟਸ ਨਾਲ ਸਜਾਇਆ ਹੋਇਆ, ਲਾਈਕ ਇਹਨਾਂ ਦੀ ਇੱਕ ਦੀਵਾਲੀ ਹੈ। ਤੇ ਦੇਖੋ ਕਿੰਨਾ ਸੋਹਣਾ ਵਿਊ ਹੈ ਆਉਂਦਾ। ਤੇ ਮੈਂ ਨਾ ਵਿਹਲੀ ਬੈਠੀ ਸੀਗੀ ਤੇ ਮੈਂ ਲੈ ਕੇ ਆਈ ਸੀਗੀ ਨਿੰਬੂ ਪੰਜਾਬੀ ਸ਼ਾਪ ਤੋਂ, ਜਿਹੜੇ ਆਪਣੇ ਨਾ ਛੋਟੇ ਯੈਲੋ ਵਾਲੇ ਨਿੰਬੂ ਹੁੰਦੇ ਨੇ, ਇੰਡੀਆ ਮਿਲਦੇ ਨੇ, ਉਹ ਮੈਨੂੰ ਮਿਲ ਗਏ ਸੀਗੇ। ਸੋ ਮੈਂ ਵਿਹਲੀ ਬੈਠੀ ਸੀ, ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਨਾ ਮਿੱਠੇ ਅਚਾਰ ਦੀ ਰੈਸਪੀ ਸ਼ੇਅਰ ਕਰ ਦਿਆਂ, ਜਿਹੜੀ ਕਿ ਮੋਸਟਲੀ ਨਾ ਮੈਨੂੰ ਲੱਗਦਾ ਸਾਰੇ ਬੱਚਿਆਂ ਨੇ ਸਕੂਲ 'ਚ ਪਰੌਂਠੀ ਨਾਲ ਖਾਧੀ ਹੋਊਗੀ। ਤੇ ਉਹ ਮੈਨੂੰ, ਮਤਲਬ ਮੈਨੂੰ ਉਹ ਅਚਾਰ ਦਾ ਫਲੇਵਰ ਬਹੁਤ ਵਧੀਆ ਲੱਗਦਾ। ਜਦੋਂ ਮੈਂ ਇੰਡੀਆ ਹੁੰਦੀ ਸੀ ਨਾ, ਮੈਂ ਇੰਡੀਆ ਹਮੇਸ਼ਾ ਬਣਾਉਂਦੀ ਸੀਗੀ। ਇੱਥੇ ਤਾਂ ਖੈਰ ਨਿੰਬੂ ਮਿਲਦੇ ਨਹੀਂ ਹੈਗੇ, ਪਰ ਹੁਣ ਮੈਨੂੰ ਇਸ ਵਾਰੀ ਨਿੰਬੂ ਮਿਲੇ ਸੀਗੇ, ਸੋ ਮੈਂ ਸੋਚਿਆ ਕਿ ਤੁਹਾਡੇ ਨਾਲ ਉਹ ਰੈਸਪੀ ਸ਼ੇਅਰ ਕਰ ਦਿਆਂ। ਸੋ ਵਿਊ ਦੇਖੋ ਤੁਸੀਂ ਕਿੰਨਾ ਸੋਹਣਾ ਆ ਰਿਹਾ। ਤੇ ਚਲੋ ਆਜੋ ਆਪਾਂ ਰੈਸਪੀ ਬਣਾਉਂਦੇ ਆ। ਸੋ ਹੁਣ ਆਪਾਂ ਨਾ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ, ਸੁਕਾ ਲਿਆ ਤੇ ਹੁਣ ਆਪਾਂ ਨਾ ਇਹਨਾਂ ਦੇ ਵਿੱਚ ਕੱਟ ਲਾਵਾਂਗੇ ਐਵੇਂ ਕਰਕੇ ਨਾ, ਚਾਰ ਪੀਸ ਇਹਨਾਂ ਦੇ, ਦੋ ਵਾਰੀ ਐਵੇਂ ਕਰਕੇ ਨਾ ਕੱਟ ਲਾ ਦਾਂਗੇ ਤਾਂ ਕਿ ਇਹ ਐਂ ਖੁੱਲ ਜਾਏ ਤੇ ਇਹਦੇ ਵਿੱਚ ਮਸਾਲਾ ਪੈ ਜਾਏ। ਅਚਾਰ ਲਈ ਮੈਂ ਲਈ ਏ ਖੰਡ, ਨਮਕ, ਅਜਵਾਇਣ ਤੇ ਕਾਲਾ ਲੂਣ। ਮੈਂ ਆਹ ਚਾਰ ਚੀਜ਼ਾਂ ਹੀ ਇਸ ਮਿੱਠੇ ਅਚਾਰ 'ਚ ਪਾਉਂਦੀ ਹੁੰਨੀ ਆ, ਇਸ ਤੋਂ ਜ਼ਿਆਦਾ ਨਹੀਂ ਮੈਂ ਕੁਝ ਵੀ ਪਾਉਂਦੀ ਹੈਗੀ, ਕਿਉਂਕਿ ਇਹਨਾਂ ਦਾ ਹੀ ਫਲੇਵਰ ਬੜਾ ਵਧੀਆ ਆਉਂਦਾ ਹੈ। ਤੇ ਚਲੋ ਹੁਣ ਆਪਾਂ ਨਿੰਬੂਆਂ ਨੂੰ ਲਾਉਂਦੇ ਆ ਕੱਟ ਤੇ ਫਿਰ ਬਣਾਉਂਦੇ ਆ ਰੈਸਪੀ। ਸੋ ਹੁਣ ਨਾ ਆਪਾਂ ਇਹਦੇ ਵਿੱਚ ਨਾ ਖੰਡ ਸਾਰਾ ਕੁਝ ਮਿਕਸ ਕਰ ਲਿਆ। ਜਿਵੇਂ ਮੈਂ ਇਹਦੇ ਵਿੱਚ ਇਸ ਕੰਟੇਨਰ ਵਿੱਚ ਖੰਡ ਪਾ ਲਈ ਸੀਗੀ, 2.5 ਚਮਚ ਮੈਂ ਜਵੈਣ ਦੇ ਪਾਏ ਆ, 2.5 ਚਮਚ ਹੀ ਮੈਂ ਆਹ ਵਾਲੇ ਨਮਕ ਦੇ ਪਾਏ ਆ ਤੇ 2 ਚਮਚ ਮੈਂ ਕਾਲਾ ਲੂਣ ਪਾਇਆ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਫਿਰ ਦੇਖ ਲਾਂਗੇ ਕਿ ਆਪਾਂ ਨੂੰ ਹੋਰ ਕਿੰਨਾ ਕੁ ਨਮਕ ਜਾਂ ਚੀਨੀ ਦੀ ਲੋੜ ਹੈ। ਵੈਸੇ ਤਾਂ ਲੋੜ ਹੁਣ ਨਹੀਂ ਚਾਹੀਦੀ ਕਿਉਂਕਿ ਆਪਣੇ ਨਿੰਬੂ ਥੋੜ੍ਹੇ ਹੀ ਹੈ। ਸੋ ਆਪਾਂ ਹੁਣ ਇਹਨਾਂ ਨੂੰ ਕਰਨੇ ਆ ਮਿਕਸ ਤੇ ਫਿਰ ਦੇਖਦੇ ਆ ਕਿ ਆਪਾਂ ਨੂੰ ਹੋਰ ਕਿੰਨੀ ਕੁ ਜ਼ਰੂਰਤ ਹੈ। ਸੋ ਹੁਣ ਆਪਾਂ ਵੇਖੋ ਸਾਰੇ ਨਾ ਨਿੰਬੂਆਂ 'ਚ ਮਸਾਲਾ ਭਰ ਲਿਆ ਤੇ ਹੁਣ ਆਪਾਂ ਇੱਕ ਐਵੇਂ ਦਾ ਕੰਟੇਨਰ ਲੈ ਲੈਣਾ। ਮਤਲਬ ਤੁਸੀਂ ਕੱਚ ਦਾ ਵੀ ਲੈ ਸਕਦੇ ਹੋ ਤੇ ਤੁਸੀਂ ਮਤਲਬ ਕਿ ਆਹ ਵੀ ਲੈ ਸਕਦੇ ਹੋ। ਇਹ ਮੇਰੇ ਕੋਲ ਚੀਨੀ ਮਿੱਟੀ ਦਾ ਸੀਗਾ, ਸੋ ਮੈਂ ਆਹ ਵਾਲਾ ਲੈ ਲਿਆ ਕੰਟੇਨਰ। ਤੇ ਹੁਣ ਆਪਾਂ ਜਿੰਨੇ ਵੀ ਨਿੰਬੂ ਨੇ ਨਾ, ਆਪਾਂ ਸਾਰੇ ਨਿੰਬੂ ਜਿਹੜੇ ਆ ਮਸਾਲੇ ਵਾਲੇ ਨੇ ਨਾ, ਆਪਾਂ ਇਹਦੇ ਵਿੱਚ ਪਾ ਦੇਣੇ ਨੇ ਇਸ ਕੰਟੇਨਰ ਵਿੱਚ। ਇਹ ਪਰ ਇੱਕ ਮੇਕ ਸ਼ੋਰ ਕਰ ਲਿਓ ਕਿ ਇਹ ਕੰਟੇਨਰ ਦੇਖੋ ਅੰਦਰੋਂ ਬਿਲਕੁਲ ਸਾਫ਼ ਤੇ ਐਨ ਬਿਲਕੁਲ ਨਾ ਸੁੱਕਾ ਹੋਣਾ ਚਾਹੀਦਾ, ਇਹਦੇ 'ਚ ਪਾਣੀ ਨਹੀਂ ਹੋਣਾ ਚਾਹੀਦਾ। ਸੋ ਹੁਣ ਆਪਾਂ ਆ ਜਿੰਨੇ ਵੀ ਨਿੰਬੂ ਨੇ ਨਾ, ਇਹ ਸਾਰੇ ਨਿੰਬੂ ਆਪਾਂ ਇਸ ਕੰਟੇਨਰ ਦੇ ਵਿੱਚ ਪਾ ਲੈਣੇ ਨੇ। ਤੇ ਤੁਸੀਂ ਕੱਚ ਦੇ ਵਿੱਚ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਐਵੇਂ ਦਾ ਲੈਣਾ। ਮੇਰੇ ਕੋਲ ਇਹੀ ਖਾਲੀ ਪਿਆ ਹੋਇਆ ਸੀਗਾ, ਸੋ ਮੈਂ ਇਹੀ ਲੈ ਲਿਆ। ਸੋ ਹੁਣ ਤੁਸੀਂ ਇਹਦੇ 'ਚ ਪਾ ਕੇ ਤੇ ਜਿਹੜਾ ਆਹ ਵਾਲਾ ਮਸਾਲਾ ਬਚਿਆ ਉਹ ਇਹਦੇ ਵਿੱਚ ਪਾ ਦੇਣਾ।
ਤੇ ਹੁਣ ਨਾ ਜਿਹੜੇ ਮੈਂ ਆਹ ਨਿੰਬੂ ਐਵੇਂ ਕਰਕੇ ਰੱਖੇ ਸੀਗੇ ਨਾ, ਹੁਣ ਆਪਾਂ ਇਹਦੇ ਵਿੱਚ ਐਵੇਂ ਕਰਕੇ ਨਿਚੋੜ ਕੇ ਤੇ ਆਹ ਨਿੰਬੂ ਵੀ ਵਿੱਚ ਹੀ ਪਾ ਦੇਣੇ ਆ। ਆਹ ਦੇਖੋ, ਐਵੇਂ ਨਿੰਬੂ ਨਿਚੋੜ ਕੇ ਆਪਾਂ ਇਹਨਾਂ ਦੇ ਵਿੱਚ ਹੀ ਉਹ ਵੀ ਨਿੰਬੂ ਪਾ ਦੇਣੇ ਆ, ਜਿਹੜਾ ਇਹਨਾਂ ਦਾ ਛਿਲਕਾ ਹੋਊਗਾ। ਤੇ ਇਹ ਅਚਾਰ ਨਾ ਬਹੁਤ ਸਵਾਦ ਬਣਦਾ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ। ਤੇ ਹੁਣ ਜਿਹੜਾ ਆਪਣਾ ਐਕਸਟਰਾ ਆਹ ਮਸਾਲਾ, ਆਹ ਵਾਲੀ ਚੀਜ਼ ਬਚੀ ਹੈ ਨਾ, ਆਹ ਜਿਹੜੀ ਆਪਾਂ ਭਰੀ ਸੀਗੀ, ਖੰਡ ਵਗੈਰਾ ਬਚੀ ਹੈ, ਉਹ ਥੋੜ੍ਹੀ ਜਿਹੀ ਇਹਨਾਂ ਦੇ ਉੱਪਰ ਫਿਰ ਤੋਂ ਪੋਰ ਕਰ ਦੇਣੀ ਹੈ, ਫਿਰ ਪਾ ਦੇਣੀ ਹੈ, ਤਾਂ ਕਿ ਉਹ ਮਿੱਠਾ, ਤਾਂ ਕਿ ਸਾਰਾ ਮਸਾਲਾ ਨਾ ਘੱਟ ਨਾ ਰਹਿ ਜਾਵੇ। ਸੋ ਹੁਣ ਆਪਾਂ ਪਾ ਦਿੱਤੀ ਹੈ ਤੇ ਆਹ ਜਿਹੜੀ ਬਚੀ ਹੋਈ ਹੈ, ਇਹ ਸੁੱਟਣੀ ਨਹੀਂ ਹੈਗੀ। ਮੈਂ ਇਹਦੀ ਵੀ ਇੱਕ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ। ਤੇ ਜਿਹੜਾ ਇਹ ਵਾਲਾ ਹੈ, ਹੁਣ ਆਹ ਵਾਲੇ ਜਿੰਨੇ ਨਿੰਬੂ ਨੇ, ਇਹਨੂੰ ਆਪਾਂ ਲਿਡ ਲਾ ਕੇ ਤੇ ਇਹਨੂੰ ਆਪਾਂ ਐਵੇਂ ਲਿਡ ਲਾ ਕੇ ਤੇ ਇਹਨੂੰ ਆਪਾਂ ਰੱਖ ਦੇਵਾਂਗੇ ਇੱਕ ਸਾਈਡ ਤੇ। ਤੇ ਰੋਜ਼ ਇਹਨੂੰ ਹਿਲਾਵਾਂਗੇ, ਸ਼ੇਕ ਕਰਾਂਗੇ। ਤੇ ਕੁਛ ਟਾਈਮ ਬਾਅਦ, ਮਤਲਬ ਇਹ ਅਚਾਰ ਟਾਈਮ ਤਾਂ ਲੈਂਦਾ ਬਣਨ ਲੱਗਿਆ, 2-3 ਮਹੀਨੇ ਲੱਗ ਜਾਂਦੇ ਨੇ ਇਹਨੂੰ ਬਣਨ ਤੇ, ਪਰ ਇਹ ਬੜਾ ਸਵਾਦ ਬਣਦਾ। ਸੋ ਹੁਣ ਨਾ ਮੈਂ ਤੁਹਾਨੂੰ ਆਪਣਾ ਪੁਰਾਣਾ ਅਚਾਰ ਦਿਖਾਨੀ ਆ, ਜਿਹੜਾ ਮੇਰਾ ਖਤਮ ਹੋਣ ਵਾਲਾ ਹੈ। ਸੋ ਤੁਸੀਂ ਨਾ, ਇੱਕ ਮਿੰਟ, ਦੇਖੋ, ਜਿਹੜਾ ਮੇਰਾ ਪੁਰਾਣਾ ਅਚਾਰ ਸੀ ਨਾ, ਦੇਖੋ, ਇਹ ਬਿਲਕੁਲ ਐਂ ਹੈ ਜਿਵੇਂ ਨਿੰਬੂ ਦਾ ਜੈਮ ਹੋਵੇ। ਸੋ ਐਵੇਂ ਦਾ ਬਣ ਜਾਂਦਾ ਇਹ ਅਚਾਰ। ਇਹ ਨਾ ਮੈਂ ਫਾੜੀਆਂ ਕਰਕੇ ਬਣਾਇਆ ਸੀ, ਪੀਸਿਸ ਸੀਗੇ ਇਹਦੇ। ਸੋ ਉਹ ਮੈਂ ਦੂਜੀ ਤਰ੍ਹਾਂ ਬਣਾਇਆ ਤੇ ਇਹ ਮੈਂ ਦੂਜੀ ਤਰ੍ਹਾਂ ਬਣਾਇਆ ਸੀਗਾ, ਪਰ ਦੋਨਾਂ ਦਾ ਸਵਾਦ ਸੇਮ ਹੁੰਦਾ। ਸੋ ਤੁਸੀਂ ਵੀ ਜਦੋਂ ਵੀ ਤੁਹਾਨੂੰ ਐਵੇਂ ਦੇ ਨਿੰਬੂ ਮਿਲਦੇ ਆ, ਤੁਸੀਂ ਵੀ ਐਵੇਂ ਦਾ ਅਚਾਰ ਬਣਾਓ ਤੇ ਟਰਾਈ ਜ਼ਰੂਰ ਕਰੋ, ਕਿਉਂਕਿ ਇਹ ਚੀਜ਼ਾਂ ਨਾ ਮਤਲਬ ਆਪਾਂ ਭੁੱਲਦੇ ਜਾਂਦੇ ਹਾਂ। ਇਹ ਚੀਜ਼ਾਂ ਬੜਾ ਰਿਲੈਕਸ ਦਿੰਦੀਆਂ ਨੇ। ਜਦੋਂ ਆਪਣੇ ਘਰਾਂ 'ਚ ਇਹ ਚੀਜ਼ਾਂ ਬਣਦੀਆਂ ਸੀ ਤਾਂ ਬੜੀਆਂ ਵਧੀਆ ਲੱਗਦੀਆਂ ਸੀ, ਮਜ਼ਾ ਵੀ ਆਉਂਦਾ ਸੀ ਬਣਾਉਣ 'ਤੇ, ਨਵੀਂ ਚੀਜ਼ ਸਿੱਖਣ 'ਤੇ। ਸੋ ਤੁਸੀਂ ਵੀ ਕਦੀ ਕਦੀ ਆਪਣੇ ਬਚਪਨ ਦੀਆਂ ਚੀਜ਼ਾਂ ਨੂੰ ਨਾ ਯਾਦ ਕਰ ਲਿਆ ਕਰੋ। ਸੋ ਜ਼ਰੂਰ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਅਚਾਰ ਕਿਵੇਂ ਦਾ ਬਣਿਆ।